ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਦੀ ਰਿਹਾਈ ਦਾ ਇੱਕ ਬਹੁਤ ਵੱਡਾ ਮੈਸੇਜ ਤੁਹਾਡੇ ਸਾਹਮਣੇ ਮੈਂ ਧਰਨ ਜਾ ਰਿਹਾ। ਬਹੁਤ ਵੱਡੀ ਜਾਣਕਾਰੀ। ਇੱਕ ਮੁਲਾਜ਼ਮ ਜਿਹੜਾ ਕਿ ਕਹਿ ਲੋ ਅੰਦਰੋਂ ਇੱਕ ਐਸੀ ਖਬਰ ਆ ਚੁੱਕੀ ਹੈ, ਖੁਦ ਮੁਲਾਜ਼ਮ ਨੇ ਖੁਲਾਸਾ ਕਰ ਦਿੱਤਾ ਹੈ, ਬਹੁਤ ਵੱਡਾ ਖੁਲਾਸਾ, ਜਿਹਨੂੰ ਸੁਣ ਕੇ ਤੁਹਾਨੂੰ ਖੁਸ਼ੀ ਹੋਣੀ ਹੈ। ਜਿੰਨੇ ਭਾਈ Amritpal Singh ਦੇ ਸਮਰਥਕ ਨੇ ਔਰ ਪੰਜਾਬ ਦੇ ਵਿੱਚ ਜਿੰਨੀ ਫੈਨ ਫੋਲੋਇੰਗ ਹੈਗੀ ਪੰਜਾਬ ਦੇ ਵਿੱਚ, ਭਾਈ Amritpal Singh ਨੂੰ ਚਾਹਣ ਵਾਲਿਆਂ ਦੇ ਲਈ ਬਹੁਤ ਵੱਡੀ ਖੁਸ਼ਖਬਰੀ ਹੈ। ਤੇ ਮੈਂ ਤੁਹਾਡੇ ਸਾਹਮਣੇ ਇਹਦੇ ਬਿਆਨ ਸੁਣਾਉਂਗਾ, ਲਾਈਵ ਵੀਡੀਓ ਦਿਖਾਉਂਗਾ ਕਿ ਨੌਜਵਾਨ ਕੌਣ ਹੈ ਜਿਹੜਾ Amritpal Singh ਦੀ ਅਤੇ ਬੰਦੀ ਸਿੰਘਾਂ ਦੀ ਰਿਹਾਈ ਦੀ ਪੱਕੀ ਜਿਹੜੀ ਮੋਹਰ ਲਾ ਦਿੱਤੀ ਹੈ। ਇਹਦੇ ਨਾਲ ਪੰਜਾਬ ਹੀ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਸਾਡੇ ਪੰਜਾਬੀਆਂ ਨੂੰ ਬਹੁਤ ਵੱਡੀ ਖੁਸ਼ਖਬਰੀ ਆ। ਮਠਾਈਆਂ ਵੰਡਣ ਤੱਕ ਦਾ ਯਾਨੀ ਇੱਕ ਪ੍ਰੋਗਰਾਮ ਤੈਅ ਕਰ ਦਿੱਤਾ ਹੈ। ਬਹੁਤ ਵੱਡੀ ਗੱਲ ਹੈ। ਸੁਣੋ ਧਿਆਨ ਦੇ ਨਾਲ, ਬਾਅਦ ਦੇ ਵਿੱਚ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ। ਸੁਣੋ।
ਸਾਰੇ ਬੰਦੀ ਸਿੰਘ ਬਾਹਰ ਆ ਜਾਣਗੇ, ਅੰਮ੍ਰਿਤਪਾਲ ਬਾਹਰ ਆ ਜਾਊਗਾ। ਜੇ ਸਾਰਾ ਪੰਜਾਬ ਬੰਦ ਕਰ ਲਓ, ਜੇ 2 ਘੰਟੇ ਆਇਆ ਤਾਂ ਲਾ ਦਾਂਗੇ। ਮੁੰਡੇ ਚੱਕ ਚੱਕ ਕੇ ਮਾਰੀ, ਪਾਪ ਕੀਤੇ ਤੁਹਾਡੇ ਭੁਗਤਣੇ ਪੈਣਗੇ ਤੁਹਾਨੂੰ। ਇੰਨਾ ਕੁ ਪਤਾ ਲੱਗ ਗਿਆ, ਮੂਸੇ ਵਾਲਾ ਕਹਿੰਦਾ ਮੇਰਾ ਤਾਂ ਟਾਈਮ ਥੋੜਾ ਜਿਹਾ, Deep Sidhu ਕਹਿੰਦਾ ਟਾਈਮ ਥੋੜਾ, ਮੈਨੂੰ ਵੀ ਪਤਾ ਲੱਗੀ ਜਾਂਦਾ ਟਾਈਮ ਥੋੜਾ ਗਾ। ਇਹਨਾਂ ਦੀਆਂ ਏਜੰਸੀਆਂ ਨੇ ਕਿਤੇ ਨਾ ਕਿਤੇ ਜਾਂ ਰਾਜਸਥਾਨ ਜਾਂ ਆਪਦੇ ਦੇਸ਼ ਚ ਲਾ ਲਓ ਜਾਂ ਬਠਿੰਡੇ ਚ ਲਾ ਲਓ, ਇਸ ਤਰ੍ਹਾਂ ਦੀਆਂ ਚੀਜ਼ਾਂ ਤਿਆਰ ਕਰ ਰੱਖੀਆਂ, ਜਿਵੇਂ ਕਿ ਬੱਲਬ ਲਾ ਲਓ, ਬੱਲਬ ਵਾਂਗੂ ਜਿਵੇਂ ਹਾਈਡਰੇ ਨਹੀਂ ਨਿਕਲਦੇ ਬਾਹਰ 100-100, 200-200 ਫੁੱਟ, ਇਸ ਤਰ੍ਹਾਂ 10-11 ਕਿੱਲਿਆਂ ਚ ਉਹਨਾਂ ਨੇ ਇੱਕ ਤਰ੍ਹਾਂ ਦਾ ਸੂਰਜ ਬਣਾ ਰੱਖਿਆ ਹੈਗਾ ਵੀ 11 ਕਿੱਲਿਆਂ ਤੋਂ ਫੈਲਰੂ, 100 ਕਿੱਲੇ ਦੇ ਵਿੱਚ ਫੈਲਰ ਜਾਣਾ ਉਹਨੇ। ਮੇਰੇ ਕੋਲ ਇੱਥੋਂ ਤੱਕ ਜਾਣਕਾਰੀਆਂ ਵੀ ਲਦੇਨ ਦੀਆਂ ਏਜੰਸੀਆਂ ਨੇ ਕਿਤੇ ਨਾ ਕਿਤੇ ਜਾਂ ਰਾਜਸਥਾਨ ਜਾਂ ਆਪਦੇ ਦੇਸ਼ ਚ ਲਾ ਲਓ ਜਾਂ ਬਠਿੰਡੇ ਚ ਲਾ ਲਓ, ਇਸ ਤਰ੍ਹਾਂ ਦੀਆਂ ਚੀਜ਼ਾਂ ਤਿਆਰ ਕਰ ਰੱਖੀਆਂ, ਜਿਵੇਂ ਕਿ ਬੱਲਬ ਲਾ ਲਓ, ਬੱਲਬ ਵਾਂਗੂ ਜਿਵੇਂ ਹਾਈਡਰੇ ਨਹੀਂ ਨਿਕਲਦੇ ਬਾਹਰ 100-100, 200-200 ਫੁੱਟ, ਇਸ ਤਰ੍ਹਾਂ 10-11 ਕਿੱਲਿਆਂ ਚ ਉਹਨਾਂ ਨੇ ਇੱਕ ਤਰ੍ਹਾਂ ਦਾ ਸੂਰਜ ਬਣਾ ਰੱਖਿਆ ਹੈਗਾ ਵੀ 11 ਕਿੱਲਿਆਂ ਤੋਂ ਫੈਲਰੂ, 100 ਕਿੱਲੇ ਦੇ ਵਿੱਚ ਫੈਲਰ ਜਾਣਾ ਉਹਨੇ। ਥੱਲੋਂ ਉਹਨੇ ਚੁੰਬਕੀ ਸਿਸਟਮ ਨਾਲ ਤਾਂਹ ਨੂੰ ਜਾਊਗਾ, ਉਹਦੇ ਵਿੱਚ ਬਹੁਤ ਜ਼ਿਆਦਾ ਉਹ ਸੂਰਜ ਵਾਂਗੂ ਇਸ ਤਰ੍ਹਾਂ ਤਾਂਹ ਨੂੰ ਚੜ ਜਾਊਗਾ। ਸੂਰਜ ਵਾਂਗੂ ਤਾਂਹ ਨੂੰ ਚੜ ਗਿਆ ਤਾਂ ਫਿਰ ਉਹ ਟੇਢਾ ਹੋ ਜਾਊਗਾ। ਜਿੱਧਰ ਨੂੰ ਉਹ ਭੇਜਣਾ ਚਾਹੋਗੇ ਉੱਧਰ ਨੂੰ ਭੇਜ, ਜਿੱਧਰ ਨੂੰ ਉਹ ਜਾਊਗਾ 1 ਕਿਲੋਮੀਟਰ ਤੱਕ ਸਾਰਾ ਲਾਲ ਹੁੰਦਾ ਜਾਊਗਾ ਏਰੀਆ। ਲਾਲ ਹੁੰਦਾ ਜਾਊਗਾ ਤਾਂ ਸਾਰਾ ਜਿਹੜਾ ਅਮਰੀਕਾ ਜਾਂ ਇੰਗਲੈਂਡ ਜਾਂ ਹੋਰ ਦੇਸ਼ ਆ, ਇਹ ਗ੍ਰਹਿਾਂ ਤੇ ਬੈਠੇ, ਜਿਹੜੇ ਆਪਾਂ ਨੂੰ ਫੁੱਦੂ ਬਣਾਈ ਜਾਂਦੇ ਆ ਵੀ ਮੰਗਲ ਗ੍ਰਹਿ ਤੇ ਜੀਵਨ ਲੱਭ ਗਿਆ, ਉਹ ਮੰਗਲ ਗ੍ਰਹਿ ਤੇ ਬੈਠੇ ਆ। ਇੰਗਲੈਂਡ ਸ਼ਨੀ ਗ੍ਰਹਿ ਤੇ ਬੈਠਾ, ਬਾਬੇ ਵੀ ਸੱਚ ਹੀ ਬੋਲੀ ਜਾਂਦੇ ਵੀ ਮੰਗਲ ਗ੍ਰਹਿ ਭਾਰੀ ਹੈ, ਸ਼ਨੀ ਗ੍ਰਹਿ ਭਾਰੀ ਹੈ, ਉਹ ਗ੍ਰਹਿ ਆ। ਇਹ ਤੁਹਾਨੂੰ ਸੌਖੇ ਤਰੀਕੇ ਨਾਲ ਸਮਝਾਉਂਗਾ। ਜਿਹੜੀ ਓਜ਼ੋਨ ਪਰਤ 'ਚ ਕਹਿੰਦੇ ਵੀ ਮੋਹਰੇ ਹੋਏ ਵੇ, ਉਹ ਤਾਂ ਜ਼ਰੂਰੀ ਸੀ, ਓਜ਼ੋਨ ਤੇ ਪਰਤ ਤਾਂ ਵੈਸੇ ਹੀ ਮੋਹਰੇ ਆ। ਹੁਣ ਜੇ ਕਹੀ ਜਾਂਦੇ ਅਸੀਂ ਚੰਦ ਤੇ ਵਗ ਗਏ, ਇਹਦਾ ਮਤਲਬ ਓਜ਼ੋਨ ਪਰਤ ਪਾੜ ਕੇ ਵਗ ਗਏ ਤੁਸੀਂ। ਇਹ ਤਾਂ ਸਭ ਝੂਠ ਬੋਲੀ ਜਾਂਦੇ। ਆਪਣੀ ਦੇਸ਼ ਦੀ ਕੁੜੀ ਕਲਪਨਾ ਚਾਵਲਾ, ਹੋ ਸਕਦਾ ਉਹਨੇ ਸੱਚ ਲੱਭ ਲਿਆ ਹੋਵੇ। ਤੇ ਉੱਥੇ ਟਾਈਟੈਨਿਕ ਜਹਾਜ਼ ਡੁੱਬਿਆ ਸੀਗਾ, ਉਹ ਜਿਹੜੇ ਜਿਨ੍ਹਾਂ ਨੇ ਬਣਾਇਆ ਸੀਗਾ, ਉਹਨਾਂ ਨੇ ਬਾਬੇ ਨਾਨਕ ਦੀ ਫੋਟੋ ਲਾ ਕੇ ਮੱਥਾ ਟੇਕਿਆ ਸੀ ਕਿ ਬਾਬਾ ਨਾਨਕਾ ਤੂੰ ਬੇੜਾ ਪਾਰ ਕਰ ਦੇਂਗਾ। ਇਹ ਗੱਲਾਂ ਗੋਰਿਆਂ ਨੇ ਉਹ ਜਹਾਜ਼ ਡੁਬੋਤਾ। 3 ਘੰਟੇ ਜਹਾਜ਼ ਡੁੱਬਿਆ ਨਹੀਂ, ਕਹਿੰਦੇ ਵੀ ਆਈਸਬਰਗ ਨਾਲ ਟਕਰਾਇਆਗਾ।
ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਣੀ ਹੈ ਕਿਉਂਕਿ ਲੋਕਾਂ ਨੇ ਸੁਣਨੀ ਨਹੀਂ ਆ। ਮੇਰਾ ਬਹੁਤ ਕੁਝ ਦੱਸਣ ਨੂੰ ਜੀ ਕਰੀ ਜਾਂਦਾ, ਐ ਨਹੀਂ ਪਤਾ ਮੈਂ ਕਿੰਨਾ ਟਾਈਮ, ਮੈਨੂੰ ਸਾਰਾ ਲੋਕ ਕਹਿੰਦੇ ਮੈਨੂੰ ਦੂਜਾ ਜਨਮ ਯਾਦ ਆ, ਮੈਂ ਕਹਿੰਦਾ ਮੈਨੂੰ 1 ਸਾਲ ਦਾ ਨਹੀਂ ਯਾਦ, ਮੈਨੂੰ ਦੂਜੇ ਸਾਲ ਤੋਂ ਲੈ ਕੇ ਹੁਣ ਤੱਕ ਸਾਰਾ ਯਾਦ ਆ। ਮੈਂ ਇੰਨਾ ਕੁ ਆ ਗਿਆ ਕਿ ਪਿੱਛੇ ਜਦੋਂ ਮੈਂ ਪੁਲਿਸ 'ਚ ਭਰਤੀ ਹੋ ਗਿਆ ਸੀਗਾ, ਅਸੀਂ ਪਹਿਲਾਂ ਹੀ ਪਲਾਨ ਬਣਾਈ ਬੈਠੇ ਸੀ। ਪਤਾ ਲੱਗ ਗਿਆ, ਮੂਸੇ ਵਾਲਾ ਕਹਿੰਦਾ ਸੀ ਮੇਰਾ ਤਾਂ ਟਾਈਮ ਥੋੜਾ, ਜਾਂ ਦੀਪ ਸਿੱਧੂ ਕਹਿੰਦਾ ਟਾਈਮ ਥੋੜਾ, ਮੈਨੂੰ ਵੀ ਪਤਾ ਲੱਗੀ ਜਾਂਦਾ ਟਾਈਮ ਥੋੜਾ ਗਾ।
ਜਿਹੜੀ ਭਾਈ Amritpal Singh ਦੀ ਖੁਸ਼ਖਬਰੀ ਦਿੱਤੀ ਹੈ, ਇਹ ਕੌਣ ਸੀ? ਪੰਜਾਬ ਪੁਲਿਸ ਦਾ ਉਹ ਨੌਜਵਾਨ ਜਿਹਦੀ ਕੁਝ ਦਿਨ ਪਹਿਲਾਂ ਵੀਡੀਓ ਵਾਇਰਲ ਹੁੰਦੀ ਹੈ। ਬਹੁਤ ਸਾਰੀਆਂ ਗੱਲਾਂ ਤੇ ਇਹਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ। ਇੱਕ ਇੱਕ ਜਿਹੜੇ ਕਿ ਅਫਸਰ ਨੇ, ਉਹਨਾਂ ਦੀਆਂ ਪੋਲਾਂ ਜਿਹੜੀਆਂ ਕਿ ਉਹ ਖੋਲਣੀਆਂ ਸ਼ੁਰੂ ਕਰ ਦਿੱਤੀਆਂ ਨੇ। ਵੱਡੇ ਵੱਡੇ ਅਫਸਰਾਂ ਦੇ ਜਿਹੜੇ ਕਿ ਧਮਾਕੇ, ਯਾਨੀ ਇੱਕ ਕਹਿ ਸਕਦੇ ਹਾਂ ਹਰ ਬੰਦੇ ਦੀ ਪੋਲ ਖੋਲ ਰਿਹਾ। ਇਹਨੇ ਇੱਕ ਐਸਾ ਯਾਨੀ ਰੂਪ ਧਾਰ ਲਿਆ, ਕਹਿੰਦਾ ਵੀ ਚਾਹੇ ਮੇਰੀ ਜ਼ਿੰਦਗੀ ਛੋਟੀ ਹੋਵੇ, ਚਾਹੇ ਮੈਨੂੰ ਕੁਛ ਮਰਜ਼ੀ ਕਰ ਦੇ ਕੋਈ, ਪਰ ਮੈਂ ਪੂਰੇ ਮਹਿਕਮੇ ਤੱਕ ਦਾ ਸੱਚ ਸਾਹਮਣੇ ਲਿਆਉਂਗਾ। ਤੇ ਭਾਈ Amritpal Singh ਦੇ ਲਈ ਬਹੁਤ ਵੱਡੀ ਅਪੀਲ ਕੀਤੀ ਹੈ ਕਿ ਸਾਡਾ ਪੰਜਾਬ, ਦਰਅਸਲ ਮੈਂ ਵੀ ਇਹੀ ਗੱਲਾਂ ਪਹਿਲਾਂ ਕਹਿੰਦਾ ਆਇਆ, 2 ਘੰਟਿਆਂ ਦੀ ਗੱਲ ਕਹਿ ਦਿੱਤੀ ਹੈ। 2 ਘੰਟਿਆਂ ਦੇ ਵਿੱਚ Amritpal Singh ਜੇਲ੍ਹ ਦੇ ਵਿੱਚੋਂ ਬਾਹਰ ਕੱਢ ਸਕਦਾ ਸਾਡਾ ਪੰਜਾਬ, ਜੇਕਰ ਇੱਕ ਮੁੱਠੀ ਹੁੰਦਾ। ਇਹੀ ਗੱਲਾਂ ਮੈਂ ਕਹਿੰਦਾ ਸੀ, ਤਾਂ ਇਹੀ ਗੱਲ ਇਸ ਨੌਜਵਾਨ ਨੇ ਕਹੀ ਹੈ, ਜਿਹੜਾ ਪੰਜਾਬ ਪੁਲਿਸ ਦਾ ਇੱਕ ਭਰਤੀ ਹੋਇਆ ਨੌਜਵਾਨ ਬਾਗੀ ਹੋ ਚੁੱਕਿਆ। ਜਿਵੇਂ ਕਿ ਹੁਣ ਇਹ ਸਿਸਟਮ ਦੇ ਵਿਰੁੱਧ ਹੋ ਗਿਆ ਕਿ ਜਿਹੜਾ ਸਾਡਾ ਸਿਸਟਮ ਹੈ, ਉਹਦੇ ਵਿੱਚ ਬਹੁਤ ਸਾਰੇ ਪੁਲਿਸ ਵਾਲੇ ਨੇ, ਬਹੁਤ ਸਾਰੇ ਲੀਡਰ ਵੀ ਹੁੰਦੇ ਨੇ। ਕਈ ਅਫਸਰਾਂ ਦੀਆਂ ਇਹਨੇ ਪੋਲਾਂ ਖੋਲੀਆਂ ਕਿ ਸਾਡੇ ਤੋਂ ਐਂ ਕਰਵਾਉਂਦੇ ਸੀ, ਫਲਾਨਾ ਕਰਦੇ ਨੇ, ਪਰ ਇਹ ਕਹਿੰਦਾ ਮੇਰਾ ਜ਼ਮੀਰ ਹੈ ਜਿਹੜਾ, ਉਹ ਨਹੀਂ ਮੰਨਦਾ, ਕਿਉਂਕਿ ਗੁਰੂ ਸਾਹਿਬ ਨਹੀਂ ਆਗਿਆ ਦਿੰਦੇ। ਗੁਰੂ ਸਾਹਿਬ ਜਦੋਂ ਕਿਸੇ ਦੇ ਦਿਲ ਵਿੱਚ ਜਾਂ ਕਿਸੇ ਦੇ ਮਨ ਵਿੱਚ ਘਰ ਕਰ ਜਾਂਦੇ ਨੇ, ਤਾਂ ਫੇਰ ਉਹੀ ਹੁੰਦਾ ਜਿਹੜਾ ਕੋਈ ਯੋਧਾ ਕਰ ਸਕਦਾ। ਇਹ ਤੁਸੀਂ ਅਕਸਰ ਦੇਖਿਆ ਹੋਣਾ, ਪੰਜਾਬ ਦੀ ਧਰਤੀ, ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਰਿਹਾ, ਇੱਕ ਲਾਈਵ ਕੀਤਾ ਸੀ ਮੈਂ, ਉਹਦੇ ਵਿੱਚ ਵੀ ਕਿਹਾ ਸੀ, ਇਹ ਸਾਡੇ ਪੰਜਾਬ ਦੀ ਧਰਤੀ ਹੈ, ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਕਿਹੜੇ ਯੋਧੇ ਨੂੰ ਜਨਮ ਦੇ ਦੇ। ਤੇ ਮੈਂ ਇੱਕ ਗੱਲ ਹੋਰ ਕਹੀ ਸੀ, ਕਿਸੇ ਵੀ ਲਾਈਨ ਦੇ ਵਿੱਚ ਬੰਦਾ ਯੋਧਾ ਹੋ ਸਕਦਾ, ਕਲਾਕਾਰੀ ਦੇ ਵਿੱਚ, ਅਫਸਰਾਂ ਦੇ ਵਿੱਚ, ਰਾਜਨੀਤੀ ਦੇ ਵਿੱਚ, ਤੇ ਚਾਹੇ ਕੋਈ ਨਿਊਜ਼ ਦੇ ਪ੍ਰਤੀ, ਕਿਉਂਕਿ ਯੋਧਾ ਉਹੀ ਹੁੰਦਾ ਜਿਹੜਾ ਕਿ ਸੱਚ ਦਿਖਾਵੇ, ਸੱਚ ਬੋਲੇ ਔਰ ਬਹੁਤ ਸਾਰੀ ਯਾਨੀ ਕਿ ਸੱਚਾਈ ਦੀ ਗੱਲ ਕਰਨੀ ਚਾਹੇ ਤੇ ਆਪਣੀ ਕੌਮ ਦੇ ਲਈ ਬੋਲੇ। ਤਾਂ ਇਸ ਬੰਦੇ ਨੇ ਭਾਈ Amritpal Singh ਦੀ ਰਿਹਾਈ ਦੀ ਜਿਹੜੀ ਖਬਰ ਦਿੱਤੀ ਹੈ, ਉਹ ਬਿਲਕੁਲ ਸੱਚ ਹੈ। ਜੇਕਰ ਪੰਜਾਬ ਸਾਡਾ ਇੱਕ ਮੁੱਠੀ ਹੁੰਦਾ ਹੈ ਤੇ ਕਿਸੇ ਦੀ ਹਿੰਮਤ ਨਹੀਂ, ਚਾਹੇ ਉਹ ਸੈਂਟਰ ਦੀ ਸਰਕਾਰ ਹੋਵੇ, ਚਾਹੇ ਉਹ ਪੰਜਾਬ ਦੀ ਹੋਵੇ, ਕਿ ਉਹਨੂੰ ਅੰਦਰ ਰੱਖ ਲੈਣ। ਇੱਕ ਦਿਨ ਤੱਕ ਦੇ ਵਿੱਚ ਉਹਨਾਂ ਦੇ ਨੱਕ ਦੇ ਵਿੱਚ ਦਮ ਹੋ ਜਾਊਗਾ, ਜੇਕਰ ਪੰਜਾਬ ਦਾ ਬੱਚਾ ਬੱਚਾ ਸੜਕਾਂ ਤੇ ਨਿਕਲ ਕੇ ਇਹ ਗੱਲ ਕਹਵੇ ਕਿ Amritpal Singh ਚਾਹੀਦਾ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੀ ਗੱਲ ਕਰਦਾ ਸੀ, ਜਿਹੜੀ ਦਾ ਅੱਜ ਬੇੜਾ ਗਰਕ ਕਰ ਦਿੱਤਾ ਇਹਨਾਂ ਸਰਕਾਰਾਂ ਨੇ। ਚਿੱਟੇ ਦੀ ਭੇਟ ਸਾਡਾ ਅੱਧਾ ਪੰਜਾਬ ਚੜ੍ਹ ਚੁੱਕਿਆ। ਜਦੋਂ ਦਾ ਭਾਈ Amritpal Singh ਬੰਦ ਹੈ, ਉਦੋਂ ਬਾਅਦ ਮੈਂ ਕਹਿਣਾ ਵੀ ਜੇ ਅੰਕੜੇ ਕੱਢੀਏ ਤਾਂ ਅੱਧਾ ਪੰਜਾਬ ਚਿੱਟੇ ਦੀ ਭੇਟ ਚੜ੍ਹਿਆ ਕਿ ਨਹੀਂ, ਇਹ ਗੱਲ ਤੁਸੀਂ ਵੀ ਜਾਣਦੇ ਹੋ। ਤਾਂ ਪਰ ਡਟ ਕੇ ਬੋਲਣਾ, ਹਰ ਮੁੱਦੇ ਦੇ ਉੱਤੇ ਆਵਾਜ਼ ਚੱਕਣੀ ਕੋਈ ਜਿਗਰੇ ਤੋਂ ਬਿਨਾਂ ਕੰਮ ਨਹੀਂ ਹੁੰਦਾ। ਇਸ ਨੌਜਵਾਨ ਨੇ ਜਿਹੜੀ ਬਗਾਵਤ ਕਰ ਦਿੱਤੀ ਆ ਸਿਸਟਮ ਦੇ ਖਿਲਾਫ, ਤਾਂ ਹੁਣ ਇਹਨੇ ਕਿਹਾ Amritpal Singh, ਬੰਦੀ ਸਿੰਘ 2 ਦਿਨਾਂ ਦੇ ਵਿੱਚ ਤੁਸੀਂ ਬਾਹਰ ਕੱਢ ਸਕਦੇ ਆ ਜੇਕਰ ਸਾਡਾ ਪੰਜਾਬ ਇੱਕ ਹੋ ਕੇ ਖੜਦਾ। ਪਰ ਸਾਡੇ ਪੰਜਾਬ ਨੂੰ ਧਿਰਾਂ ਦੇ ਵਿੱਚ ਵੰਡਿਆ ਹੋਇਆ, ਵਖਰੇਵੇਂ ਨੇ ਸਾਡੇ ਪੰਜਾਬ ਦੇ ਵਿੱਚ, ਉਹ ਚਾਹੇ ਸਿੱਖ ਧਰਮ ਦੇ ਵਿੱਚ ਹੋਣ, ਉਹਦੇ ਵਿੱਚ ਦਲਾਂ ਦੇ ਰੂਪ ਦੇ ਵਿੱਚ ਸਾਡੇ ਲੋਕ ਵੰਡ ਤੇ, ਦੂਜੇ ਪਾਸੇ ਜਿਹੜੇ ਸਾਡੇ ਆਮ ਲੋਕ ਨੇ ਤਾਂ ਉਹਨਾਂ ਨੂੰ ਇਹਨਾਂ ਨੇ ਪਾਰਟੀਬਾਜ਼ੀ ਦੇ ਵਿੱਚ ਵੰਡਿਆ ਹੋਇਆ। ਆਹ ਫਲਾਨੀ ਪਾਰਟੀ ਦਾ ਜੀ, ਇਹ ਢਿਮਕੀ ਦਾ ਜੀ। ਇਹ ਸਾਡੇ ਲੋਕਾਂ ਦੇ ਵਿੱਚ ਗੱਲਾਂ ਪੱਕੇ ਤੌਰ ਤੇ ਘਰ ਕਰ ਗਈਆਂ ਨੇ, ਜਿਹੜੀਆਂ ਇਹ ਗੱਲਾਂ ਕਹਿੰਦੀਆਂ ਅਸੀਂ ਤਾਂ ਅੱਡੋ ਅੱਡ ਹੈ। ਇਸ ਕਰਕੇ ਸਾਡਾ ਪੰਜਾਬ ਇੱਕ ਮੁੱਠੀ ਦੇ ਵਿੱਚ ਨਹੀਂ ਆਉਂਦਾ। ਮੁੱਠੀ ਸਾਡੀ ਖੁੱਲ੍ਹ ਚੁੱਕੀ ਆ ਤੇ ਲੀਡਰ ਉਹਨੂੰ ਬੰਦ ਨਹੀਂ ਹੋਣ ਦਿੰਦੇ, ਇਹ ਗੱਲ ਵੀ ਤੈਅ ਆ। ਪਰ ਆਉਣ ਵਾਲਾ ਸਮਾਂ ਬੜਾ ਭਿਆਨਕ ਹੋਣਾ ਹੈ ਇਸ ਪੰਜਾਬ ਦੇ ਲਈ, ਜੇਕਰ ਸਾਡੇ ਪੰਜਾਬੀ ਉੱਠ ਕੇ ਨਾ ਖੜ੍ਹੇ ਹੋਏ, ਨਾ ਆਵਾਜ਼ ਚੱਕੀ, ਨਾ ਸਾਡੇ ਹੱਕਾਂ ਦੀ ਗੱਲ ਕੀਤੀ। ਇਹ ਹੱਕ ਹੀ ਹੁੰਦੇ ਨੇ ਜਿਹੜਾ ਕਿ ਸਾਡਾ ਕੋਈ ਯੋਧਾ ਬੰਦ ਕੀਤਾ ਜਾਵੇ ਤੇ ਉਸ ਬੰਦੇ ਦੇ ਦੁਆਰਾ ਕਈ ਨੌਜਵਾਨਾਂ ਦੀਆਂ ਜਾਨਾਂ ਬਚਦੀਆਂ ਸੀ, ਜਿਹੜੀਆਂ ਕਿ ਅੱਜ ਚਿੱਟੇ ਦੀ ਭੇਟ ਚੜ੍ਹ ਕੇ। ਸੋ ਇਸੇ ਕਰਕੇ ਮੈਂ ਕਹਿਣਾ ਹੁੰਦਾ ਵੀ ਸਾਡੇ ਪੰਜਾਬ ਦੇ ਲੋਕਾਂ ਨੂੰ ਇੱਕ ਹੋਣ ਦੀ ਲੋੜ ਹੈ। ਭਾਈ Amritpal Singh 2 ਦਿਨ ਨਹੀਂ, ਇੱਕ ਦਿਨ ਦੇ ਵਿੱਚ ਵੀ ਬਾਹਰ ਆ ਸਕਦੇ ਨੇ। ਤਾਂ ਠੀਕ ਆ ਪੰਜਾਬੀਓ, ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ।